ਜੇ ਤੁਸੀਂ ਜਰਮਨ ਸ਼ੈਫਰਡ ਕੁੱਤੇ ਦੀ ਘਰੇ ਬਰੀਡ ਤਿਆਰ ਕਰਨੀ ਚਾਹੁੰਦੇ ਹੋ ਤਾਂ ਦੋਸਤੋ ਆਪਾਂ ਅੱਜ ਜਰਮਨ ਸ਼ੈਫਰਡ ਕੁੱਤਾ ਲੈ ਕੇ ਆਏ ਆ ਬਾਈ ਗਗਨੇ ਦਾ। ਸੇਖੇ ਕਲਾਂ ਦੇ ਵਿੱਚ ਖੜੇ ਆ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੋਸਤੋ। ਤੇ ਬਾਕੀ ਆਪਾਂ ਬਾਈ ਗਗਨੇ ਨਾਲ ਗੱਲ ਕਰਦੇ ਆ ਵੀ ਕੀ ਕੁਆਲਿਟੀ ਆ ਕੁੱਤੇ ਦੇ ਵਿੱਚ।
ਇਹ ਬਈ ਯਾਰ ਇੱਕ ਤਾਂ ਹੈਗਾ ਲੌਂਗ ਕੋਟ, ਠੀਕ ਆ, ਤੇ ਮਾਂ ਪਿਓ ਦਾ ਜਿਹੜਾ ਕਿ ਚੈਂਪੀਅਨ ਰਿਹਾ ਗਾ।
ਹੂੰ।
ਇੱਕ ਹੈਗਾ ਬੁੱਟਰਾਂ ਵਾਲਾ ਜਿਹੜਾ ਪਟਵਾਰੀ ਆ, ਉਹਦੇ ਕੋਲ ਹੀ ਪਿਓ ਸੀਗਾ ਯਾਨੀ ਕਿ ਇਹਦਾ, ਤੇ ਉਸੇ ਕੋਲ ਹੀ ਇਹਦੀ ਮਾਂ ਦਾ ਪਿਓ ਸੀਗਾ।
ਅੱਛਾ। ਹੂੰ ਹੂੰ।
ਸ਼ੈਫ ਉਹ ਵੀ ਕੁੱਤਾ ਯਾਨੀ ਕਿ ਪੂਰਾ ਹੋ ਗਿਆ ਇਹਦੀ ਮਾਂ ਦਾ ਪਿਓ।
ਅੱਛਾ।
ਤੇ ਜਿਹੜਾ ਰੈਂਬੋ ਸੀਗਾ ਉਹ ਵੀ ਪੂਰਾ ਹੋ ਗਿਆ, ਤੇ ਉਹਦਾ ਉਹਨਾਂ ਦਾ ਬੱਚਾ ਇਹ ਬਈ ਲੌਂਗ ਕੋਟ ਆ।
ਹੂੰ ਹੂੰ। ਹੂੰ। ਮੈਂ ਨਾ ਹੋਰ ਵੀ ਬਹੁਤ ਕੁੱਤੇ ਦੇਖੇ ਆ ਜਰਮਨ ਸ਼ੈਫਰਡ, ਯਾਰ ਇਹਦੇ ਵਿੱਚ ਇਹੋ ਜੀ ਮਤਲਬ ਕੀ ਕੁਆਲਿਟੀ ਆ ਕੁੱਤੇ ਦੇ ਵਿੱਚ?
ਹਾਂ ਬਈ,
ਯਾਰ ਸੋਹਣਾ ਯਾਰ, ਲੂਹ ਬੜੇ ਹਨਾ ਸਾਲੇ, ਮੁਲਾਇਮ ਮੁਲਾਇਮ ਜੀ ਆ। ਇਹਦੇ 'ਚ ਕੀ ਕੁਆਲਿਟੀ ਆ ਗਗਨ?
ਇਹ ਬਈ ਇੱਕ ਤਾਂ ਹੈਗਾ ਮਾਸਕ ਇਹਦਾ ਬਲੈਕ ਆ ਪੂਰਾ।
ਅੱਛਾ।
ਵੀ ਕੰਘਾਂ ਦੇ ਹੁੰਦੇ ਮੂੰਹ ਬਾਹਲੇ ਲੰਮੇ ਜੇ ਹੋ ਜਾਂਦੇ ਆ ਕੰਘਾਂ ਦੇ, ਵੀ ਵਧਵੇਂ ਜੇ।
ਆ ਬਾਹਲੇ ਵਧਵੇਂ ਜੇ। ਹੂੰ ਹੂੰ।
ਹਾਂ, ਇਹ ਵੀ ਸਹੀ ਆ ਹਿਸਾਬ ਜਿਹਦਾ ਵੀ ਬਾਹਲਾ ਲੰਮਾ ਮੂੰਹ ਨੀਗਾ, ਜਿਵੇਂ ਆਪਾਂ ਕਹਿ ਦਈਏ ਨਾ ਬਾਹਲਾ ਛੋਟਾ, ਚੌੜਾ ਬਾਹਲਾ ਜਾਣੀ ਕਿ ਮੱਥਾ।
ਅੱਛਾ। ਹੂੰ। ਅੱਛਾ, ਮੱਥਾ ਜਿਹਨੂੰ ਹੈੱਡ ਚੌੜਾ ਕਹਿ ਦਿੰਦੇ ਆ।
ਹਾਂ ਬਈ, ਹਾਂ ਹਾਂ।
ਅੱਛਾ ਅੱਛਾ ਅੱਛਾ।
ਇੱਕ ਕੰਨ ਕਨੋਤੀ ਦਾ ਬਾਹਲਾ ਸੋਹਣਾ ਚੰਗਾ ਬਈ ਇਹ।
ਯਾਰ ਗਗਨ, ਮੈਂ ਨਾ ਯਾਰ ਕੰਘਾਂ ਦੇ ਨਾ ਜਿਹੜੇ ਤਾਂ ਬਰੀਡ ਰੱਖਦੇ ਆ ਉਹਨਾਂ ਨੂੰ ਤਾਂ ਯਾਰ ਜਾਣਕਾਰੀ ਇਹ ਚੀਜ਼ ਬਾਰੇ, ਇਹਨਾਂ ਦੇ ਨਾ ਮੈਂ ਕੰਨ ਮੈਂ ਵੀ ਦੇਖੀ ਜਾਂਦਾ ਕਿਉਂਕਿ ਮੈਨੂੰ ਵੀ ਥੋੜੀ ਜਿਹੀ ਨਾ ਘੱਟ ਨੌਲੇਜ ਹੈ।
ਹਾਂਜੀ। ਹਾਂ ਬਈ, ਹੈਗੀ ਬਈ।
ਯਾਰ ਕੰਘਾਂ ਦੇ ਤਾਂ ਕੰਨ ਹੁੰਦੇ ਆ ਜਮਾਂ ਐਂ ਜੁੜਵੇਂ ਹਨਾ।
ਹਾਂ ਬਈ, ਜੁੜਮੇ। ਹਾਂ ਬਈ, ਥੋੜਾ ਹੀ ਫਰਕ ਹੁੰਦਾ।
ਹਾਂ ਵੀ ਇਹਦੇ ਕੰਨਾਂ ਦਾ ਯਾਰ ਉਹਦੇ ਨਾਲ ਕੀ ਫਰਕ ਆ ਯਾਰ?
ਉਹ ਬਈ ਹੁੰਦੇ ਆ ਵੀ ਜਿਵੇਂ ਵੇਖਣ 'ਚ ਹੋਰ ਹੀ ਆਪਾਂ ਨੂੰ ਸੋਹਣੇ ਚੰਗੇ ਜਿਹੇ ਨਹੀਂ ਲੱਗਦੇ, ਵੀ ਜੁੜੇ ਜੇ ਕੰਨ ਹੋਣ, ਆਪਾਂ ਵੀ ਵੇਹਣੇ ਆ ਜਦੋਂ ਵੀ ਹੋਰ ਹੀ ਲੱਗਦੇ, ਵੀ ਸਿਰ ਚੌੜਾ ਹੋਵੇ, ਕੰਨ ਐ ਜੁੜਨ, ਉਹ ਚੀਜ਼ ਸੋਹਣੀ ਨਹੀਂ ਲੱਗਦੀ ਬਈ।
ਹੂੰ ਹੂੰ ਹੂੰ। ਅੱਛਾ।
ਇਹ ਹੁਣ ਹੈਗੇ ਜਮਾਂ ਸਿੱਧੇ ਐ, ਜਮਾਂ ਸਿੱਧੇ ਵੀ ਜਿਹੜੇ ਸਹੀ ਹੁੰਦੇ ਆ, ਜਮਾਂ ਸਿੱਧੇ, ਉਹਦਾ ਸਿਰ ਵੀ ਚੌੜਾ ਹੋਵੇ, ਕੰਨ ਜਮਾਂ ਸਿੱਧੇ ਨੂੰ ਜੁੜਨ ਨਾ, ਬਾਹਰ ਨੂੰ ਨਾ ਜਾਣ, ਵਿਚਾਲੇ ਰਹਿਣ, ਉਹ ਚੀਜ਼ ਆ ਇਹ ਬਈ
ਹੂੰ। ਅੱਛਾ। ਹਾਂ। ਅੱਛਾ। ਹੂੰ। ਯਾਨੀ ਕਿ ਉਹ ਚੀਜ਼ ਹੈ ਜਿਹੜੀ ਬਰੀਡ ਦੇ ਵਿੱਚ, ਜੇ ਸਹੀ ਬਰੀਡ ਦੇ ਵਿੱਚ ਚੰਗੀ ਮੰਨੀ ਜਾਂਦੀ ਆ।
ਚੰਗੀ ਮੰਨੀ ਜਾਂਦੀ ਆ।
ਠੀਕ ਆ। ਇੱਕ ਇਹਦੀ ਐਂਗੂਲੇਸ਼ਨ ਯਾਰ, ਆ ਕੁੱਤੇ ਨਾ ਬਹੁਤ ਯਾਨੀ ਕਿ ਕਈ ਤਾਂ ਲੈਪ ਲੈਪ ਕੇ ਬਹੁਤ ਤੁਰਦੇ ਇਹ।
ਹਾਂ ਬਈ, ਇਹ ਦੋ ਚੀਜ਼ਾਂ ਹੁੰਦੀਆਂ ਬਈ, ਇੱਕ ਹੁੰਦੀ ਹੈਗੀ ਵਰਕਿੰਗ ਲਾਈਨ, ਇੱਕ ਹੁੰਦੀ ਜਿਹੜੀ ਸ਼ੋਅ ਲਾਈਨ।
ਹਾਂ। ਅੱਛਾ। ਹੂੰ ਹੂੰ।
ਵਰਕਿੰਗ ਲਾਈਨ ਹੁੰਦੇ ਵੀ ਜਮਾਂ ਸਿੱਧੇ ਐ, ਵੀ ਇਕੱਲੀ ਰਾਖੀ ਵਾਲੇ ਬਈ, ਕੋਈ ਐਂਗੂਲੇਸ਼ਨ ਪਰ ਰਾਖੀ ਕਰਦੇ ਆ ਉਹ, ਤੇ ਵੇਖਣ ਚ ਸੋਹਣੇ ਜਿਹੇ ਲੱਗਦੇ ਆ।
ਜੋ ਰਾਖੀ ਵਾਲੇ ਵੀ ਕੋਈ ਐਂਗੂਲੇਸ਼ਨ ਨਹੀਂ ਹੁੰਦੀ। ਹੂੰ।
ਇਹ ਹੁੰਦੇ ਸ਼ੋਅ ਵਾਲੇ, ਇਹਨਾਂ ਨੇ ਹੁਣ ਐਂ ਜਹਾਜ਼ ਵਾਂਗੂ ਵੀ ਮਗਰੋਂ ਲਿਪਣਾ, ਮੂਹਰੋਂ ਚੱਕਣਾ।
ਅੱਛਾ। ਹੂੰ। ਅੱਛਾ, ਮੂਹਰੋਂ ਚੱਕੀ ਜਾਣਾ।
ਹਾਂ, ਇਹ ਕਈ ਹੁੰਦਾ ਵੀ ਜਿਵੇਂ ਹੋ ਗਈ ਇੰਪੋਰਟ ਹੋ ਗਈ, ਜਮਾਂ ਡਾਇਰੈਕਟ ਇੰਪੋਰਟ ਹੋ ਗਿਆ ਜਿਹੜਾ, ਉਹਨਾਂ ਦਾ ਬਾਹਲਾ ਲਿਪਣਾ।
ਹਾਂ ਹਾਂ। ਅੱਛਾ।
ਹੁਣ ਆਮ ਚੱਲਦੇ ਆ ਆਪਣੇ, ਉਹ ਵੀ ਬਾਹਲਾ ਨਹੀਂ ਹੁੰਦੇ, ਥੋੜਾ ਹੁੰਦੇ ਆ।
ਹੂੰ। ਅੱਛਾ।
ਵੀ ਜਦੋਂ ਬਾਹਲਾ ਲਿਪਦਾ ਕੁੱਤਾ, ਇੱਕ ਤਾਂ ਜਿਹੜੀ ਆ ਬੋਨ ਹੁੰਦੀ ਆ ਬੈਕ ਬੋਨ, ਇਹ ਤੇ ਬਹੁਤ ਗੰਦਾ ਅਸਰ ਪੈਂਦਾ, ਵੀ ਪੀੜ 'ਚ ਹੀ ਰਹਿੰਦਾ ਕੁੱਤਾ, ਦਰਦ 'ਚ ਹੀ।
ਹੂੰ ਹੂੰ। ਜਿਹੜੇ ਜ਼ਿਆਦਾ ਲਿਪਦੇ ਆ।
ਹਾਂ, ਜ਼ਿਆਦਾ ਲਿਪਦੇ। ਹੁਣ ਜਿਵੇਂ ਆਪਾਂ ਐਂ ਰੱਗੇ, ਆਪਣੀ ਵੀ ਢੂਈ ਤੇ ਕੁੱਬ ਪੈਂਦਾ ਹੀ ਆ, ਉਹ ਚੱਕਰ ਹੁੰਦਾ ਬਈ।
ਹਾਂ। ਹੂੰ। ਅੱਛਾ, ਤੇ ਇਹਦਾ ਪੂਛ ਪਾਛ ਦਾ ਵੀ ਕੋਈ ਚੱਕਰ ਹੁੰਦਾ ਗਗਨੇ ਕਿ?
ਪੂਛ ਇਹਦੀ, ਹਾਂ ਬਈ, ਜਦੋਂ ਪੂਛ ਜਿਵੇਂ ਜਿਹੜੀ ਕੁੱਤੇ ਦੀ ਜਮਾਂ ਥੱਲੇ ਲੱਗੇ, ਵੱਡੀ ਹੋਵੇ ਪੂਛ, ਮੋਟੀ ਹੋਵੇ, ਉਹ ਚੀਜ਼ ਸਹੀ ਹੁੰਦੀ ਆ।
ਹਾਂ ਹਾਂ। ਅੱਛਾ ਅੱਛਾ।
ਕੰਘਾਂ ਦੀ ਹੁਣ ਕੁੱਤਾ ਸਹੀ ਹੁੰਦਾਗਾ, ਪੂਛ ਤਾਂ ਰਹਿ ਜਾਂਦੀ, ਥੱਲੇ ਨਹੀਂ ਲੱਗਦੀ, ਪਤਲੀ ਹੁੰਦੀ ਆ, ਉਹ ਚੀਜ਼ ਨਹੀਂ ਸਹੀ ਹੁੰਦੀ।
ਹੂੰ। ਅੱਛਾ। ਹਾਂ। ਅੱਛਾ ਯਾਰ, ਹੁਣ ਤੱਕ ਇਹਦੇ ਕਿੰਨੇ ਰਿਜ਼ਲਟ ਆਏ?
ਹਾਂ
ਛੱਡਿਆ ਕਿਸੇ ਕੁੱਤੀ ਤੇ ਕਿ?
ਹਾਂ, ਰਿਜ਼ਲਟ ਤੈਨੂੰ ਦਿਖਾ ਦਿੰਦਾ ਬਾਈ। ਇੱਕ ਤਾਂ ਜਦੋਂ ਪਹਿਲੀ ਦੀ ਛੱਡਿਆ ਸੀਗਾ ਕੁੱਤੀ, ਉਹ ਆਪਣੇ ਤੇ ਖੇਤਾਂ 'ਚ ਹੀ ਆ, ਉਹ ਹੈਗੀ ਆ 8 ਕੁ ਮਹੀਨਿਆਂ ਦੀ ਹੋ ਗਈ ਕੁੱਤੀ, ਉਹ ਲੌਂਗ ਕੋੜੀ ਆ ਉਹ।
ਹਾਂ। ਹੂੰ। ਅੱਛਾ। ਹਾਂ ਹਾਂ।
ਤੇ ਇੱਕ ਇੱਥੇ ਕਤੂਰੀ ਆ, ਉਹ ਹੈਗੀ ਆ 1.75 ਮਹੀਨਿਆਂ ਦੀ ਬਾਈ। ਤੇ ਕੋਈ ਵੇਖ ਕੇ ਉਹਨੂੰ ਕਹਿ ਨਹੀਂ ਸਕਦਾ ਵੀ ਇਹ 1.75 ਮਹੀਨਿਆਂ ਦੀ ਕਤੂਰੀ ਆ।
ਅੱਛਾ। ਹੂੰ, ਯਾਨੀ ਕਿ ਰਿਜ਼ਲਟ ਚੰਗੇ ਪੈਦਾ ਕਰਦਾ।
ਬਹੁਤ ਚੰਗੇ ਬਾਈ। ਤੇ ਹਜੇ ਕੁੱਤੀਆਂ ਕਈ ਭਰੀਆਂ ਵਾਂਗੇ ਜਦੋਂ ਤੇ ਕਈ ਕਤੂਰੇ ਆਪਣੇ ਜਾਣੀ ਕਿ ਆਸ-ਪਾਸ ਪਏ ਆ ਪਿੰਡਾਂ 'ਚ।
ਅੱਛਾ ਯਾਰ, ਆਪਾਂ ਨਾਂ ਪੁੱਛਣੋਂ ਭੁੱਲ ਗਏ ਬਾਈ ਨੂੰ, ਇਹਦਾ ਨਾਂ ਕੀ ਆ ਬਾਈ?
ਹਾਂ ਬਾਈ, ਇਹਦਾ ਨਾਮ ਮੂਸਾ ਬਾਈ।
ਮੂਸਾ, ਠੀਕ ਹੈ।
ਹਾਂਜੀ
ਤੇ ਇਹਦੇ ਬਾਈ ਜਿਹੜੇ ਰਿਜ਼ਲਟ ਆ ਯਾਨੀ ਕਿ ਚੰਗੇ ਆਉਂਦੇ ਆ ਪੂਰੇ?
ਹਾਂਜੀ। ਤੇ ਆਪਦੇ ਤੇ ਹੀ ਜਾਂਦੇ ਵੀ, ਜੇ ਸਿੰਗਲ ਕੋਡ ਕੁੱਤੀ ਭਰਾਈ ਸੀ ਮੁੰਡੇ ਨੇ ਤੇ ਡਬਲ ਕੋਡ ਕਤੂਰੇ ਆਏ, ਡਬਲ ਲੌਂਗ।
ਅੱਛਾ। ਜ਼ਿਆਦਾਤਰ ਯਾਨੀ ਕਿ ਜਿੰਨੇ ਕੁੱਤੇ ਕੁੱਤੀਆਂ ਜਾਂ ਸੂੰਦਾ, ਜੋ ਵੀ ਬੱਚੇ ਸੂੰਦਾ, ਇਹ ਆਪਦੇ ਤੇ ਲੈ ਜਾਂਦਾ?
ਹਾਂ ਹਾਂ,
ਕਿੰਨੇ ਆਉਂਦੇ ਇਹਦੇ?
ਆ ਉਹਦੇ ਤੇ ਲੈ ਜਾਂਦਾ ਬਾਈ।
ਇਹਦੇ ਬੱਚੇ ਕਿਹੜੇ ਕਿਹੜੇ?
ਇਹਦੇ ਬੱਚੇ ਦੀ ਮੈਂ ਨਿਸ਼ਾਨੀ ਦੱਸ ਦਿੰਦਾ। ਇਹਦੇ ਜਿਹੜੇ ਬੱਚੇ ਹੋਊਗਾ ਉਹਦੇ ਹਿੱਕ ਤੇ ਡੱਬ ਆਊ ਚਿੱਟਾ ਨਿੱਕਾ ਜਿਹਾ, ਜਿਵੇਂ ਇਹਦੇ ਆਵੇ ਬਾਈ ਉਵੇਂ ਹੀ ਆਉਂਦਾ ਉਹਦੇ।
ਹਾਂ, ਚਿੱਟਾ ਆਵੇ ਇਹਦੇ ਵੀ ਆ। ਹਾਂ। ਅੱਛਾ।
ਉਹ ਨਿਸ਼ਾਨੀ ਇੱਕ ਉਹਦੀਆਂ ਅੱਖਾਂ ਦੂਜੂ ਸ਼ੇਰ ਵਰਗੀਆਂ, ਇਹਦੀਆਂ ਅੱਖਾਂ ਦੂਜੀਆਂ ਵੀ ਆਪਾਂ ਕਹਿ ਦਿੰਦੇ ਔਰੇਂਜ, ਉਹ ਜਿਹੀਆਂ ਅੱਖਾਂ ਆਉਂਦੀਆਂ ਗੀਆਂ।
ਹੂੰ, ਔਰੇਂਜ। ਹੂੰ ਹੂੰ, ਯਾਨੀ ਕਿ ਹਾਂ ਆ ਜਿਨ੍ਹਾਂ ਨੇ ਮੰਨ ਕੇ ਚੱਲ ਬਰੀਡ ਤਿਆਰ ਕਰਨਾ ਤੇ ਯਾਨੀ ਕਿ ਕੁੱਤਾ ਪੂਰਾ ਟੌਪ ਦਾ ਤੇ ਰਿਜ਼ਲਟ ਵੀ ਬਹੁਤ ਸੋਹਣੇ ਦਿੰਦਾ।
ਨਹੀਂ, ਆਮ ਬਲੈਕ ਚੱਲਦੀਆਂ ਅੱਖਾਂ, ਜ਼ਿਆਦਾਤਰ ਬਲੈਕ ਜਿਹੀਆਂ ਹੁੰਦੀਆਂ। ਹਾਂ, ਜਮਾ ਓਕੇ ਬਾਈ। ਹਾਂ ਬਾਈ,
ਯਾਰ ਇਹ ਜਿਹੜੇ ਸੂੰਦਾ, ਯਾਨੀ ਕਿ ਆਮ ਆਪਾਂ ਕਹਿ ਦਈਏ ਵੀ ਜ਼ਿਆਦਾ ਕੁੱਤੇ ਸੂੰਦਾ ਜਾਂ ਕੁੱਤੀਆਂ ਸੂੰਦਾ, ਯਾਰ ਇਹਦਾ?
ਇਹ ਬਈ ਓਨੇ ਹੀ ਕੁੱਤੇ ਹੁੰਦੇ ਆ, ਓਨੀਆਂ ਹੀ ਕੁੱਤੀਆਂ ਹੁੰਦੀਆਂ।
ਹਾਂ
8 ਕੁੱਤੇ ਤੇ 4 ਕੁੱਤੀਆਂ, 4 ਕੁੱਤੇ, ਐਂ ਆ, ਅੱਧੇ ਅੱਧੇ ਆ ਬਈ।
ਹਾਂ। ਅੱਛਾ, ਅੱਧੇ ਅੱਧੇ, ਕੁੱਤੀ ਜਿਹੜੀ ਮਰਜ਼ੀ ਹੋਵੇ।
ਐਵੇਂ ਆਪਾਂ ਕਹੀ ਜਾਈਏ ਵੀ ਕੁੱਤੇ ਬਾਹਲੇ ਦਿੰਦਾ, ਮੁੜ ਕੇ ਉਹ ਗੱਲ ਨਾ ਹੋਵੇ, ਪਰ ਉਹ ਚੀਜ਼ ਹੈ ਨਹੀਂ ਕਿ ਜਿੰਨੇ ਕੁੱਤੀਆਂ ਓਨੇ ਕੁੱਤੇ।
ਹੂੰ। ਤੇ ਗਗਨ, ਜਿਹੜਾ ਆਪਣਾ ਕੁੱਤਾ ਇਹ ਤੁਸੀਂ ਕਤੂਰਿਆਂ ਤੇ ਛੱਡਦੇ ਹੋ ਜਾਂ ਫੀਸ ਤੇ ਛੱਡਦੇ ਹੋ?
ਹਾਂਜੀ ਹਾਂ ਬਈ।
ਵੀ ਇਹਦਾ ਕੀ ਹਿਸਾਬ ਕਿਤਾਬ ਕਰਦੇ ਹੋ ਤੁਸੀਂ?
ਬਈ ਜ਼ਿਆਦਾਤਰ ਤਾਂ ਦੇਖੋ ਯਾਰ ਬਈ ਅਸੀਂ ਫੀਸ ਤੇ ਹੀ ਛੱਡਦੇ ਆ ਕੁੱਤਾ, ਕਿਉਂ ਕਤੂਰਾ ਚੰਗਾ ਆ ਜਾਂਦਾ ਗਾ ਬਈ ਵਿੱਚ, ਤੇ ਬਈ ਅਗਲਾ ਗਾਂਹ ਨੂੰ ਅਗਲੇ ਦਾ ਦੇਣ ਨੂੰ ਜੀ ਨਹੀਂ ਕਰਦਾ ਕਤੂਰਾ, ਕਾ ਅਗਲਾ 2 ਮਹੀਨੇ ਸਾਂਭਦਾ ਬਈ ਕੁੱਤੀ।
ਹੂੰ। ਹਾਂ, ਉਹ ਪਹਿਲਾਂ ਹੀ ਯਾਨੀ ਕਿ ਜਿਵੇਂ ਨਹੀਂ ਕਹਿੰਦੇ ਬੁੱਕ ਕਰਕੇ ਰੱਖੇ ਵੇ ਹੁੰਦੇ ਆ, ਮੇਰੇ ਚਾਚੇ ਦਾ, ਮੇਰੇ ਤਾਏ ਦਾ, ਮੇਰੇ ਮਾਮੇ ਦਾ, ਹਨਾ, ਉਹ ਫਿਰ ਰੌਲਾ ਜਿਹਾ ਵੀ ਪੈ ਜਾਂਦਾ।
ਹਾਂ ਹਾਂ, ਐਂ ਰੌਲਾ ਪੈ ਜਾਂਦਾ, ਦਿਲ ਨਹੀਂ ਕਰਦਾ ਦੇਣ ਦਾ ਕਤੂਰਾ।
ਹਾਂ।
ਕੋ 2 ਮਹੀਨੇ ਕੁੱਤੀ ਸਾਂਭਦਾ ਵੀ ਅਗਲਾ ਕਹਿੰਦਾ ਕਾਹਦੇ ਪਿੱਛੇ, ਫਿਰ ਤਾਂ ਹੀ ਆਪਾਂ ਫੀਸ ਲੈ ਲਈਦੀ ਆ ਬਈ।
ਅੱਛਾ। ਹੂੰ ਹੂੰ। ਅੱਛਾ, ਫੀਸ ਕੀ ਰੱਖਤੀ ਬਾਈ ਇਹਦੀ ਆਪਣੀ?
ਫੀਸ ਆਪਾਂ 8000 ਰੁਪਈਆ ਲੈਂਦੇ ਆ ਬਈ ਸਿਰਫ ਹੀ ਬਈ।
8000 ਰੁਪਏ। ਕੋਈ ਮਾਣ ਤਾਣ?
ਤੁਹਾਡੀ ਵੀਡੀਓ ਰਹੀ ਆ ਜਿਹੜਾ ਮਾਨਤਾਨ ਆਪਾਂ ਕਰ ਦਾਂਗੇ।
ਠੀਕ ਹੈ ਬਈ।
ਹਾਂ ਬਈ,
ਦੋਸਤੋ, ਮੂਸਾ ਕੁੱਤਾ, ਮੂਸਾ ਡੌਗ ਆ, ਜਰਮਨ ਸ਼ੈਫਰਡ ਆ। ਜੇ ਕਿਸੇ ਨੇ ਇਹਦੀ ਸਟੱਡ ਸਰਵਿਸ ਲੈਣੀ ਆ ਜਾਂ ਸਰਵਿਸ ਲੈਣੀ ਆਪਣੇ ਮੂਸੇ ਕੁੱਤੇ ਦੀ, ਤਾਂ ਤੁਸੀਂ ਗਗਨੇ ਨਾਲ ਨਾ ਗੱਲਬਾਤ ਕਰ ਲਿਓ, ਕਿਉਂਕਿ ਕੁੱਤਾ ਇਹਦਾ ਬਹੁਤ ਪਿਓਰ ਆ। ਸਾਡੇ ਏਰੀਏ ਦੇ ਵਿੱਚ ਯਾਨੀ ਕਿ ਕਈ ਆਪਣੇ ਬਈ ਇੱਥੇ ਇੱਥੇ ਰਿਜ਼ਲਟ ਜੇ ਆਏ ਆ ਕਿ ਹੋਰ ਦੂਰੋਂ ਨੇੜਿਓਂ ਵੀ ਆਏ ਆ ਬੰਦੇ?
ਇਹਦਾ ਬਈ ਇੱਕ ਕੁੱਤੀ ਸੀ ਜੈਤੋ ਤੋਂ, ਇੱਕ ਆਪਣੀ ਜੀਦਾ ਪਿੰਡ ਇੱਥੇ ਨੇ ਜਿਹੜੀ, ਉਹ ਰਿਸ਼ਤੇਦਾਰਾਂ ਦਾ ਗਵਾਂਢੀ ਸੀ ਮੁੰਡਾ, ਉਹ ਲੈ ਕੇ ਗਿਆ ਸੀਗਾ, ਤੇ ਇੱਕ ਮੁਕਤਸਰੋਂ ਆਈ ਸੀਗੀ, ਤੇ 2 ਕੁੱਤੀਆਂ ਆਪਣੇ ਪਿੰਡ ਹੀ ਆ।
ਹੂੰ। ਅੱਛਾ। ਹੂੰ। ਅੱਛਾ, ਰਿਜ਼ਲਟ ਯਾਨੀ ਕਿ ਤੇਰੇ ਪਿੰਡ 'ਚ ਵੀ ਆਏ ਵੇ ਆ।
ਹਾਂ ਹਾਂ, ਆਏ ਵੇ, ਇੱਕ ਕੱਲ੍ਹ ਹੀ ਕਰਾਈ ਆ ਮੇਟ ਇੱਕ ਕੁੱਤੀ ਤਾਂ ਹਜੇ,
ਉਹ ਆਪਾਂ ਲਾਵਾਂਗੇ ਨਾ ਰਿਜ਼ਲਟ, ਤੂੰ ਮੈਨੂੰ ਭੇਜੀ ਫੋਟੋਆਂ।
ਉਹ ਮੈਂ ਤੈਨੂੰ ਭੇਜ ਦੂੰ, ਕੋਈ ਨਾ ਲਾ ਦੀ ਵਿੱਚ ਬਈ।
ਹਾਂ, ਤੇ ਇਹਦੀ ਯਾਰ ਉਮਰ ਬਾਰੇ ਤਾਂ ਆਪਾਂ ਪੁੱਛਣਾ ਹੀ ਭੁੱਲ ਗਏ, ਉਮਰ ਕਿੰਨੀ ਆ ਯਾਰ ਇਹਦੀ?
ਉਮਰ ਇਹਦੀ ਵੀ 2 ਸਾਲ ਹੋ ਗਏ ਪੂਰੀ।
ਅੱਛਾ, 2 ਸਾਲਾਂ ਦਾ।
ਹਾਂ ਬਈ,
ਇਹ ਤੇਰੇ ਘਰ ਦਾ ਸੀਗਾ ਕਿ ਬਾਈ ਤੁਸੀਂ ਕਿਤੋਂ ਲੈ ਲੂ ਕੇ ਆਂਦਾ ਸੀਗਾ ਯਾਰ ਆਹ ਤਾਂ?
ਇਹ ਬਈ ਮੈਂ ਲਿਆ ਸੀਗਾ 3 ਕੁ ਮਹੀਨਿਆਂ ਦਾ ਕਤੂਰਾ ਲਿਆ ਸੀਗਾ ਉਦੋਂ।
ਹੂੰ।
ਮੇਰੇ ਕੋਲ ਪਹਿਲਾਂ ਰੱਖਿਆ ਸੀ, ਮੇਰੇ ਕੋਲ ਸਿੰਗਲ ਕੋਟ ਸੀ, ਉਹ ਡੈਥ ਹੋ ਗਈ ਉਹਦੀ ਜਦੋਂ।
ਅੱਛਾ।
ਫਿਰ ਉਹਦੇ ਕੋਲੋਂ ਤੁਹਾਨੂੰ ਪਤਾ ਵੀ ਜੀ ਜਾਂ ਨਹੀਂ ਲਾਈ ਲੱਗਦਾ ਬੰਦੇ ਦਾ। ਮੈਂ ਕਿਹਾ ਚੀਜ਼ ਚੱਲ ਹੁਣ ਚੰਗੀ ਲਿਆ ਕੇ ਲਿਆਉਣੀ ਆ ਤਾਂ।
ਹਾਂ, ਯਾਨੀ ਕਿ ਤੁਸੀਂ ਮੇਨ ਜਿਹੜਾ ਕੰਮ ਆ ਇਹ ਬਰੀਡ ਤੇ ਕਰਦੇ ਹੋ ਕਿ ਵੈਸੇ ਸ਼ੌਂਕ ਨਾਲ ਹੀ ਰੱਖੇ ਆ?
ਇਹ ਸ਼ੌਂਕ ਨਾਲ ਹੀ ਆ ਵੈਸੇ ਬਈ, ਜੇ ਕੋਈ ਯਾਰ ਮਿੱਤਰ ਆ ਜਾਂਦਾ ਉਹ ਜਾਂ ਆਪਾਂ ਛੱਡ ਵੀ ਦਈਦਾ ਗਾ।
ਹੂੰ ਹੂੰ। ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂ ਬਈ।
ਨਹੀਂ, ਕੰਘਾਂ ਦਾ ਤਾਂ ਆਮ ਜਿਵੇਂ ਨਾ ਦੋਸਤੋ ਕੁੱਤੇ ਰੱਖਦੇ ਹੁੰਦੇ ਹੈਗੇ ਵੀ ਰਾਖੀ ਵਾਸਤੇ, ਇਹ ਰਾਖੀ ਰੂਖੀ ਯਾਰ ਕਿਵੇਂ, ਰਾਖੀ ਵਾਸਤੇ ਵੀ ਚੰਗਾ ਇਹ?
ਨਹੀਂ ਨਹੀਂ, ਰਾਖੀ ਹੱਥ ਚੰਗਾ ਬਈ। ਹਾਂ, ਰਾਤ ਨੂੰ ਖੁੱਲ੍ਹਾ ਹੀ ਹੁੰਦਾ, ਐ ਨਹੀਂ ਵੀ ਕੋਈ ਆ ਜਾਊਗਾ ਰਾਤ ਨੂੰ।
ਹਾਂ।
ਦਿਨੇ ਇਹਨੇ ਕੁਛ ਕਹਿਣਾ ਨਹੀਂ ਕਿਸੇ ਨੂੰ ਜਿੰਨਾ ਚਿਰ ਮਾਲਕ ਕੋਲੇ ਆ।
ਅੱਛਾ, ਆ ਫਰੈਂਡਲੀ ਵੀ ਆ ਯਾਨੀ ਕਿ।
ਜਦੋਂ ਹਾਂ ਫਰੈਂਡਲੀ ਵੀ ਜਵਾਕਾਂ 'ਚ ਰਹਿੰਦਾ ਬਈ, ਜਿੰਨਾ ਚਿਰ ਆਪਾਂ ਇਹਦੇ ਕੋਲੇ ਆ, ਮਾਲਕ ਕੋਲੇ ਆ, ਉਹਨਾਂ ਚਿਰ ਇਹ ਕੁਛ ਨਹੀਂ ਕਹਿੰਦਾ।
ਹੂੰ। ਅੱਛਾ, ਆਪਣੇ ਏਰੀਏ ਦੇ ਵਿੱਚ ਜ਼ਿਆਦਾਤਰ ਨਾ ਯਾਨੀ ਕਿ ਤਰਜੀਹ ਦਿੰਦੇ ਆ, ਜਰਮਨ ਸ਼ੈਫਰਡ ਹੋ ਗਿਆ, ਅਲੀ ਸੈਸ਼ਨ ਹੋ ਗਿਆ ਕੁੱਤਾ, ਹਨਾ?
ਹਾਂ ਬਈ, ਇਹ ਖੇਤਾਂ ਵਾਲਿਆਂ ਤੇ ਬਹੁਤ ਵਧੀਆ ਚੀਜ਼ ਆ ਬਈ ਇਹ।
ਹਾਂ, ਨਹੀਂ ਰੰਗ ਰੂਪ ਯਾਰ ਕੁੱਤੇ ਦਾ ਬਹੁਤ ਸੋਹਣਾ, ਮੈਨੂੰ ਬਹੁਤ ਵਧੀਆ ਲੱਗਿਆ।
ਹਾਂ ਬਈ,
ਤੇ ਗਗਨ, ਇੱਕ ਨਾ ਤੂੰ ਆਪਦਾ ਇੱਕ ਤਾਂ ਨੰਬਰ ਦੇ ਦੇ, ਤੇ ਪਿੰਡ ਮੈਂ ਮਿੱਤਰਾਂ ਨੂੰ ਦੱਸ ਹੀ ਦਿੱਤਾ ਦੋਸਤੋ, ਪਿੰਡ ਸੇਖਾ ਕਲਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਲੱਗਦਾ।
ਠੀਕ ਆ ਬਈ।
ਤੇ ਐਂ ਕਰ ਗਗਨ, ਆਪਦਾ ਨਾ ਨੰਬਰ ਬੋਲ ਦੇ।
ਮੇਰਾ ਨੰਬਰ ਹੈਗਾ ਬਈ 86990 38199।
38199। ਲਓ ਵੀ ਦੋਸਤੋ, ਬਾਈ ਦਾ ਨੰਬਰ ਨੋਟ ਕਰ ਲਿਓ। ਫੀਸ 8000 ਰੁਪਈਆ। ਫੋਨ ਘੁਮਾ ਦਿਓ ਬਾਈ ਨੂੰ, ਬਾਈ ਜਦੋਂ ਮਰਜ਼ੀ ਆ ਜਾਣੇ ਕਈ ਵਾਰੀ।
ਜਦੋਂ ਮਰਜ਼ੀ ਵੀ, ਜਦੋਂ ਮਰਜ਼ੀ। ਬਸ ਤੁਰਨ ਲੱਗੇ ਫੋਨ ਕਰ ਦਿਆ ਕਰਨ ਘਰੋਂ ਵੀ ਅਸੀਂ ਅੱਜ ਆਉਣਾ, ਦਿਨ ਦੱਸ ਦਿਆ ਕਰਨ ਇੱਕ ਦੋ ਦਿਨ ਪਹਿਲਾਂ, ਆਪਾਂ ਉਸ ਹਿਸਾਬ ਨਾਲ ਸੈਟਿੰਗ ਕਰ ਲਿਆ ਕਰਾਂਗੇ।
ਹਾਂ। ਅੱਛਾ। ਲਓ ਵੀ ਦੋਸਤੋ, ਨੰਬਰ ਕਰ ਲਿਓ ਬਾਈ ਗਗਨੇ ਦਾ ਨੋਟ, ਤੇ ਮੂਸੇ ਕੁੱਤੇ ਦੀ ਜਿਨ੍ਹਾਂ ਨੇ ਸਰਵਿਸ ਲੈਣੀ ਹੈ ਬਾਈ ਨੂੰ ਫੋਨ ਘੁਮਾਇਓ ਤੇ ਬਾਈ ਦੇ ਕੋਲੇ ਆਇਓ, ਤੇ ਬਾਈ ਬਹੁਤ ਵਧੀਆ, ਤੇ ਤੁਸੀਂ ਆ ਕੇ ਸਰਵਿਸ ਕੁੱਤੇ ਦੀ ਲੈ ਸਕਦੇ ਹੋ। ਧੰਨਵਾਦ ਬਾਈ ਗਗਨ।
ਧੰਨਵਾਦ ਬਈ ਬਹੁਤ ਬਹੁਤ।